Giani Harpreet Singh ਨੂੰ ਬਾਗੀ ਅਕਾਲੀਆਂ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਖਾਸ ਕਰਕੇ ਪ੍ਰੋਫੈਸਰ prem singh chandumajra ਤੇ ਉਹਨਾਂ ਦੇ ਬੇਟੇ ਵੱਲੋਂ ਇੱਕ ਕੀਤਾ ਗਿਆ ਆਰਗੇਨਾਈਜ਼ ਪ੍ਰੋਗਰਾਮ, ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਤਿੱਖੀ ਤਕਰੀਰ ਫਿਰ ਦਿੱਤੀ ਹੈ shiromani akali dal ਦੀ ਲੀਡਰਸ਼ਿਪ ਦੇ ਖਿਲਾਫ। ਔਰ ਇਸ ਮਾਮਲੇ ਦੇ ਵਿੱਚ ਜਦੋਂ ਉਹਨਾਂ ਨੂੰ ਸਨਮਾਨ ਕੀਤਾ ਗਿਆ ਤੇ ਇਸ ਦੇ ਉੱਤੇ ਹੁਣ shiromani akali dal ਦੀ ਲੀਡਰਸ਼ਿਪ ਨੂੰ ਕੀ ਇਤਰਾਜ਼ ਹੋਇਆ? ਉਹ ਕਿਉਂ ਕਹਿ ਰਹੇ ਨੇ ਕਿ ਪ੍ਰੋਫੈਸਰ prem singh chandumajra, ਜਿਨ੍ਹਾਂ ਨੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਿਆ, ਇਹ ਦਾਅਵਾ ਕੀਤਾ shiromani akali dal ਦੀ ਲੀਡਰਸ਼ਿਪ ਨੇ, ਖਾਸ ਕਰਕੇ ਪੰਜਾਬ ਦੇ ਜਿਹੜਾ ਯੂਥ ਵਿੰਗ ਹੈ ਅਕਾਲੀ ਦਲ ਦਾ, ਉਸ ਦੇ ਜਿਹੜੇ ਸੂਬਾ ਪ੍ਰਧਾਨ ਨੇ sarabjit singh jhinjer, ਉਹਨਾਂ ਨੇ ਇੱਕ ਵੀਡੀਓ ਜਾਰੀ ਕਰ ਦਿੱਤਾ। ਉਹਨਾਂ ਨੇ ਜਿਹੜੀ ਟਿੱਪਣੀ ਕੀਤੀ ਹੈ ਕਿ ਪ੍ਰੋਫੈਸਰ prem singh chandumajra ਨੇ ਤਾਂ ਝੂਠ ਬੋਲਿਆ, ਇਸ ਦਾ ਸਬੂਤ ਵੀ ਅਸੀਂ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਸਾਹਮਣੇ ਪੇਸ਼ ਕਰਕੇ ਆਏ ਹਾਂ। ਪੈਨ ਡਰਾਈਵ ਦੇ ਵਿੱਚ ਬਕਾਇਦਾ ਇੱਕ ਵੀਡੀਓ ਕਲਿੱਪ ਹੈ ਜਿਹੜਾ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਵੀ ਜਨਤਕ ਕੀਤਾ ਸੀ। ਔਰ ਉਹਨਾਂ ਨੂੰ ਤਾਂ ਸਜ਼ਾ ਦੇਣੀ ਚਾਹੀਦੀ ਸੀ, ਔਰ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਜਿਹੜੇ ਜਥੇਦਾਰ ਨੇ ਸਾਬਕਾ, ਉਹ ਉਹਨਾਂ ਦੇ ਹੱਥੋਂ ਹੀ ਸਨਮਾਨਿਤ ਹੋ ਰਹੇ ਨੇ। ਕੀ ਅੱਜ ਉਹ ਸੱਚੇ ਸੁੱਚੇ ਹੋ ਗਏ? ਇਹ ਸਵਾਲ ਚੁੱਕਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ। sarabjit singh jhinjer ਦੀ ਇਸ ਪਿੱਛੇ ਦਲੀਲ ਕੀ ਹੈ, ਤਰਕ ਕੀ ਹੈ, ਉਹਨਾਂ ਨਾਲ ਜੋ ਸਾਡੀ ਗੱਲਬਾਤ ਹੋ ਰਹੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। youth akali dal ਪ੍ਰਧਾਨ ਸਾਡੇ ਨਾਲ ਜੁੜ ਚੁੱਕੇ ਨੇ sarabjit singh jhinjer. jhinjer ਜੀ, ਤੁਸੀਂ ਇੱਕ ਵੀਡੀਓ ਜਾਰੀ ਕੀਤਾ ਕਿ ਜਥੇਦਾਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੂੰ ਜਿਨ੍ਹਾਂ ਹੱਥੋਂ ਸਨਮਾਨ ਮਿਲ ਰਿਹਾ ਹੈ, ਉਹਨਾਂ ਨੂੰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਸਜ਼ਾ ਸੁਣਾਉਣੀ ਚਾਹੀਦੀ ਹੈ। ਉਹਦੀ ਵਜ੍ਹਾ ਕੀ ਹੈ? ਤੁਹਾਨੂੰ ਕਿਉਂ ਲੱਗਦਾ ਹੈ ਕਿ ਜਿਹੜਾ ਕੀਤਾ ਗਿਆ ਸਨਮਾਨ ਹੈ ਸਨੌਰ ਹਲਕੇ ਦੇ ਵਿੱਚ ਉਹ ਠੀਕ ਨਹੀਂ ਹੈ?
ਬੜਾ ਹਾਂਜੀ, ਦੇਖੋ ਬੜਾ ਦੁੱਖ ਲੱਗਿਆ ਤੇ ਬੜੇ ਦੁੱਖ ਦੇ ਨਾਲ ਮੈਂ ਵੀਡੀਓ ਪਾਈ ਹੈ ਇਹ।
ਜੀ।
ਮਤਲਬ ਦਿਲ ਨਹੀਂ ਕਰਦਾ ਕਿ ਭਾਵੇਂ ਉਹ ਅੱਜ ਸਾਬਕਾ ਜਥੇਦਾਰ ਨੇ, ਕਿ ਸਾਬਕਾ ਜਥੇਦਾਰ ਦੇ ਖਿਲਾਫ ਵੀ ਕੋਈ ਸ਼ਬਦ ਬੋਲਣਾ ਜਾਂ ਉਹਨਾਂ ਦੇ ਖਿਲਾਫ ਬੋਲਣਾ, ਮੈਂ ਸਮਝਦਾ ਕਿ ਇਹ ਇੱਕ ਦਿਲ ਨੂੰ ਦੁੱਖ ਦੇਣ ਵਾਲੀ ਵੀਡੀਓ ਮੈਂ ਪਾਈ ਹੈ।
ਹੂੰ ਜੀ ਹੂੰ
ਪਰ ਮੈਨੂੰ ਮਜਬੂਰ ਹੋਣਾ ਪਿਆ ਕਿਉਂਕਿ ਦੋ ਦਸੰਬਰ ਨੂੰ ਜਦੋਂ ਜਿਹੜੇ ਫੈਸਲੇ ਸੁਣਾਏ ਗਏ ਸਿੰਘ ਸਾਹਿਬਾਨਾਂ ਵੱਲੋਂ, ਦੇਖੋ ਉਹਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਮੌਜੂਦ ਸੀਗੇ ਤੇ giani harpreet singh ji ਬਕਾਇਦਾ ਸਬੂਤ ਦਿਖਾ ਦਿਖਾ ਕੇ ਕਹਿ ਰਹੇ ਸੀ ਕਿ ਦੇਖੋ ਚੰਦੂਮਾਜਰਾ ਝੂਠ ਬੋਲ ਰਿਹਾ, ਪਰ ਚੰਦੂਮਾਜਰਾ ਸਾਹਿਬ ਬਾਰ-ਬਾਰ ਕਹਿੰਦੇ ਸੀ ਕਿ ਮੈਂ ਝੂਠ ਨਹੀਂ ਬੋਲ ਰਿਹਾ।
ਹੂੰ ਜੀ।
ਉਹ ਕਹਿੰਦੇ ਗੁਰੂ ਦੇ ਅੱਗੇ ਖੜ ਕੇ ਕਹਿ ਤੇ ਸੰਗਤ ਦੇ ਸਾਹਮਣੇ ਖੜ ਕੇ ਕਿ ਮੈਂ ਝੂਠ ਨਹੀਂ ਬੋਲਿਆ।
ਹੂੰ ਹੂੰ
ਤੇ ਚੰਦੂਮਾਜਰਾ ਸਾਹਿਬ ਉੱਥੇ ਬੋਲਿਆ
ਜੀ
ਕਦੇ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਕਦੇ ਬੋਲੀ ਹੀ ਨਹੀਂ, ਮੈਂ ਤਾਂ ਕਦੇ ਬਿਆਨ ਨਹੀਂ ਦਿੱਤਾ, ਮੇਰਾ ਤਾਂ ਬਿਆਨ ਪਾਰਟੀ ਨੇ ਸਟੇਟਮੈਂਟ ਜਾਰੀ ਕਰ ਦਿੱਤੀ ਸੀਗੀ।
ਹੂੰ
ਪਰ ਜਦੋਂ ਦੋ ਦਸੰਬਰ ਤੋਂ ਬਾਅਦ, ਹਾਲਾਂਕਿ ਉਹਨਾਂ ਨੂੰ ਕੋਈ ਉੱਥੇ ਕੋਈ ਵੱਡੀ ਸਜ਼ਾ ਨਹੀਂ ਲਾਈ ਗਈ, ਉਹਨਾਂ ਨੂੰ ਆਮ ਜਿਹੜੀ ਦਰਮਿਆਨੀ ਸਜ਼ਾ ਦੇ ਵਿੱਚ ਹੀ, ਚਲੋ ਉਹ ਵਿਸ਼ਾ ਸਿੰਘ ਸਾਹਿਬਾਨਾਂ ਦਾ, ਮੈਂ ਉਹਦੇ ਤੇ ਨਹੀਂ ਜਾਂਦਾ, ਉਹ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹ ਬਿਹਤਰ ਉਹ ਉਹੀ ਮਤਲਬ ਜਿਵੇਂ ਵੀ ਜੋ ਫੈਸਲਾ ਸਾਡੇ ਸਿਰ ਮੱਥੇ ਹੈ।
ਜੀ। ਹੂੰ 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 ਜੀ।
ਪਰ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਇੱਕ ਵੀਡੀਓ ਜਨਤਕ ਹੁੰਦੀ ਆ ਤੇ ਅਸੀਂ ਵੀ ਦੇਖਦੇ ਹਾਂ ਤੇ ਅਸੀਂ ਮੈਂ ਉਹਦੀ ਪੀਸੀ ਵੀ ਕੀਤੀ ਸੀ, ਜਿਹਦੇ ਵਿੱਚ ਚੰਦੂਮਾਜਰਾ ਸਾਹਿਬ ਬਿਲਕੁਲ ਝੂਠ ਬੋਲ ਕੇ ਆਏ ਕਿ ਸੌਦਾ ਸਾਹਿਬ ਨੂੰ ਰਾਮ ਰਹੀਮ ਜੀ ਕਹਿ ਕੇ ਵੀ ਸੰਬੋਧਨ ਕੀਤਾ ਕਿ ਜੋ ਫੈਸਲਾ ਉਹਦੀ ਮਾਫੀ ਦਾ ਹੋਇਆ ਵਧੀਆ ਭਾਈਚਾਰਕ ਵਾਲਾ ਫੈਸਲਾ।
ਹੂੰ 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 ਹੂੰ
ਪਰ ਅਸੀਂ ਪੈਨ ਡਰਾਈਵ ਚ ਪਾ ਕੇ ਉਹ ਵੀਡੀਓ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਦੇ ਕੇ ਆਏ ਕਿ ਇਹਨੂੰ ਬਣਦੀ ਸਜ਼ਾ ਦਿਓ, ਇਹ ਤਾਂ ਜਮੇ ਝੂਠ ਬੋਲ ਗਿਆ।
ਜੀ।
ਜਿਹੜਾ ਬੰਦਾ ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਗਿਆ, ਇਹਨੂੰ ਇਹਨੂੰ ਮਤਲਬ ਸਜ਼ਾ ਲਾਓ।
ਹੂੰ ਹੂੰ
Giani Harpreet Singh ji ਨੇ ਜਿੱਥੇ ਸਜ਼ਾ ਲਾਉਣ ਦੇ ਹੋਣੀ ਸੀ, ਅੱਜ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਆਪ ਕਹਿੰਦੇ ਸੀ ਕਿ ਇਹ ਲੀਡਰਸ਼ਿਪ ਨਕਾਰੀ ਜਾ ਚੁੱਕੀ ਆ, ਚਲੋ ਕਿਹਾ ਉਹਨਾਂ ਨੇ ਸਾਰਿਆਂ ਨੂੰ, ਪਰ ਉਹਦੇ ਵਿੱਚ Chandumajra, ਬੀਬੀ ਜਗੀਰ ਕੌਰ, ਆ ਰੱਖੜਾ ਸਾਹਿਬ ਸਾਰੇ ਉੱਥੇ ਬੈਠੇ ਨੇ, ਇਹ ਸਾਰਿਆਂ ਨੂੰ ਸਾਰੇ ਵਿੱਚ ਹੀ ਸੀਗੇ ਨਾ ਜਿਨ੍ਹਾਂ ਨੂੰ ਉਹ ਕਹਿੰਦੇ ਸੀ ਕਿ ਨਕਾਰੇ ਗਏ।
ਹੂੰ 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 ਪਰ ਜਦੋਂ ਸ਼ਰੋ
ਤੇ ਅੱਜ ਉਹਨਾਂ ਲੋਕਾਂ ਤੋਂ ਸਨਮਾਨ, ਅੱਜ ਉਹਨਾਂ ਲੋਕਾਂ ਤੋਂ ਸਰੋਪਾ ਲੈ ਰਹੇ ਨੇ, ਸਨਮਾਨ ਲੈ ਰਹੇ ਨੇ ਤੇ ਉਹਦੇ ਗੁਣਗਾਨ ਕਰ ਰਹੇ ਨੇ, ਫਿਰ ਇਹਦੇ ਕੀ ਮਤਲਬ ਕੱਢੀਏ ਹੁਣ ਅਸੀਂ?
ਹੂੰ
ਹੁਣ ਇਹ ਇਹ ਫਿਰ ਇਹਦਾ ਮਤਲਬ ਸਾਰੀ ਸਕ੍ਰਿਪਟ ਤੈਅ ਸੀ ਪਹਿਲੇ ਹੀ।
ਝਿੰਜਰ ਜੀ, ਇਹ ਵੀ ਤੇ ਹੋ ਸਕਦਾ ਨਾ ਕਿ ਜਿਹੜਾ ਤੁਸੀਂ ਕਹਿੰਦੇ ਹੋ ਕਿ ਜਿਹੜਾ ਸਨਮਾਨ ਦਿੱਤਾ ਗਿਆ, ਸਰੋਪਾ ਦਿੱਤਾ ਗਿਆ ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਨੂੰ ਖੁਦ ਜਥੇਦਾਰ ਕਹਿ ਚੁੱਕਿਆ ਕਿ ਨਕਾਰੀ ਹੋਈ ਲੀਡਰਸ਼ਿਪ ਹੈ, ਪਰ shiromani akali dal ਦੀ ਮੌਜੂਦਾ ਲੀਡਰਸ਼ਿਪ ਨੇ ਜਿਸ ਢੰਗ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿਵੇਂ ਉਹ ਕਹਿੰਦੇ ਨੇ ਕਿ ਮੈਨੂੰ ਨਿਸ਼ਾਨੇ ਤੇ ਲਿਆ ਗਿਆ, ਕਿਰਦਾਰ ਕੁਸ਼ੀ ਕੀਤੀ ਗਈ, ਹੋ ਸਕਦਾ ਉਸ ਭਾਵਨਾ ਦੇ ਵਿੱਚ ਉਹ ਗਏ ਹੋਣ ਕਿ ਇਹ ਵੀ ਉਹਨਾਂ ਦੇ ਵਿਰੋਧੀ ਨੇ।
ਹਾਂ ਬਿਲਕੁਲ।
ਵਿਰੋਧੀ ਜਦੋਂ ਵਿਰੋਧੀ ਦੇ ਨਾਲ ਖੜਦਾ ਤੇ ਫਿਰ ਉਹ ਮਿੱਤਰਤਾ ਤੇ ਆਪਣੇ ਆਪ ਹੀ ਬਣ ਜਾਂਦੀ ਹੈ।
ਫਿਰ ਜਥੇਦਾਰ ਸਾਹਿਬ ਸਿਧਾਂਤ ਕਿੱਥੇ ਰਹਿ ਗਏ? ਜਥੇਦਾਰ ਜੀ ਦੇ ਸਿਧਾਂਤ ਕਿੱਥੇ ਰਹਿ ਗਏ? ਤੇ ਜਿੰਨੀ ਜਿੰਨੀ ਨਫ਼ਰਤ ਭਰੀ ਸ਼ਬਦਾਵਲੀ ਜਥੇਦਾਰ ਸਾਹਿਬ ਬੋਲ ਰਹੇ ਨੇ, ਫਿਰ ਇਹਦੇ ਸ਼ੰਕਾ ਜ਼ਾਹਰ ਹੁੰਦੀ ਹੈ ਨਾ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਫੈਸਲੇ ਲਏ ਗਏ, ਕਿ ਉਹ ਜਿੰਨੀ ਨਫ਼ਰਤ ਭਰੀ ਉਹਨਾਂ ਦੀ ਸ਼ਬਦਾਵਲੀ ਆ, ਕਿ ਉਹਨਾਂ ਨੇ ਉਹ ਬਿਨਾਂ ਪੱਖਪਾਤ ਤੋਂ ਲਏ?
ਹੂੰ ਹੂੰ ਜੀ ਹੂੰ
ਹੁਣ ਇਹ ਜਵਾਬ ਤਾਂ ਦੇਣੇ ਪੈਣੇ ਆ ਨਾ ਕੌਮ ਨੂੰ।
ਪਰ ਉਹ ਕਹਿੰਦੇ ਆ ਫੈਸਲਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਰਘਵੀਰ ਸਿੰਘ ਦਾ ਨਹੀਂ ਹੈ, ਇਹ ਤੇ ਅਕਾਲ ਤਖਤ ਸਾਹਿਬ ਆ ਜਿਹੜਾ ਗੁਰੂ ਦਾ ਬਖਸ਼ਿਆ ਹੋਇਆ ਤਖਤ ਹੈ, ਇਹ ਉਹ ਤਖਤ ਨੇ ਫੈਸਲਾ ਕਰਾਇਆ, ਅਸੀਂ ਕੌਣ ਹੁੰਨੇ ਆ ਫੈਸਲਾ ਕਰਨ ਵਾਲੇ?
ਮਤਲਬ ਅਸੀਂ ਗੁਰੂ ਗੁਰੂ ਦੇ ਤਖਤ ਦੇ ਫੈਸਲੇ ਕੀਤੇ ਹੋਏ ਸਿਰ ਮੱਥੇ ਨੇ, ਤੇ ਗੁਰੂ ਦੇ ਅੱਗੇ ਸਿਰ ਝੁਕਦਾ ਤੇ ਗੁਰੂ ਸਿਰ ਮੰਗੇ ਤਾਂ ਸਿਰ ਵੀ ਦੇਣ ਨੂੰ ਤਿਆਰ ਹੈ।
ਜੀ।
ਤੇ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕੋਈ ਮੰਨਦਾ, ਉਹ ਵੀ ਅਕਾਲੀ ਦਲ ਹੀ ਮੰਨਦਾ।
ਹੂੰ
ਪਰ ਮੈਂ ਮੇਰਾ ਸਵਾਲ ਅੱਜ ਦਾ ਇਹ ਹੈ ਕਿ ਜਿਹੜੇ ਲੋਕ ਬਿਲਕੁਲ ਦੇਖੋ, ਤੁਸੀਂ ਵੀ ਉਹ ਵੀਡੀਓ ਦੇਖੀ ਆ, ਬਿਲਕੁਲ Chandumajra ਸਾਹਿਬ ਦਾ ਝੂਠ ਆ ਜਿਹੜਾ ਉਹ ਸਬੂਤ ਸਮੇਤ ਸਾਹਮਣੇ ਆਇਆ।
ਹੂੰ ਹੂੰ
ਉਹਨੂੰ ਜਿਹੜਾ ਬੰਦਾ ਝੂਠ ਬੋਲ ਗਿਆ ਗੁਰੂ ਦੇ ਅੱਗੇ ਖੜ ਕੇ, ਉਹਨੂੰ ਸਜ਼ਾ ਦੇਣ ਦੀ ਬਜਾਏ ਉਹਦੇ ਨਾਲ ਸਟੇਜ ਸਾਂਝੀ ਕਰ ਰਿਹਾ।
ਹੂੰ
ਤੇ ਇਹ ਇਹ ਹੁਣ Giani Harpreet Singh ji ਨੂੰ ਦੇਖਣਾ ਪੈਣਾ ਕਿ ਜਿਹੜੇ ਕਾਲੇ ਪੱਥਰਾਂ ਦੇ ਨਾਲ ਜਾ ਕੇ ਜਾਂ ਜਿਹੜੇ ਕਾਲੇ ਪੱਥਰਾਂ ਨੂੰ ਉਹਨਾਂ ਨੇ ਆਪਣੀ ਝੋਲੀ 'ਚ ਪਾ ਲਿਆ, ਇਹਨਾਂ ਨੇ ਉਹਨਾਂ ਦਾ ਦਾਮਨ ਵੀ ਕਾਲਾ ਕਰ ਦੇਣਾ।
ਹੂੰ
ਸੋ ਇਹ ਇਹ ਬੜੀ ਬੜੀ ਵੱਡੀ ਮਤਲਬ ਗੱਲ ਆ ਕਿ ਕੱਲ ਉਹਨਾਂ ਨੇ ਜਿਹੜੀ ਸਟੇਜ ਸਾਂਝੀ ਕੀਤੀ ਹੁੰਦੇ ਉਹਦੀ ਉਹਨਾਂ ਦੇ ਵੱਲੋਂ ਆਰਗੇਨਾਈਜ਼ ਕੀਤੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਬਣ ਕੇ ਗਏ ਤੇ ਉਹਨਾਂ ਵੱਲੋਂ ਸਨਮਾਨ ਕਰਾ ਰਹੇ ਨੇ।
ਹੂੰ ਹੂੰ
ਸੋ ਇਹ ਤੇ ਜਿਹੜੇ ਲੋਕ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਤੇ ਮਾਰਨਾ ਚਾਹੁੰਦੇ ਨੇ, ਸੋ ਇਹਦਾ ਮਤਲਬ ਸਾਰੇ ਇੱਕ ਟੀਮ ਵੱਲੋਂ ਹੀ ਖੇਡ ਰਹੇ ਸੀ।
ਹੂੰ
ਤੇ ਉਸ ਤੋਂ ਵੀ ਅਗਲੀ ਗੱਲ, Giani Harpreet Singh ji ਦੀ ਅਕਾਲ ਤਖਤ ਸਾਹਿਬ ਦੀ ਤੁਲਨਾ ਆਰ ਐਸ ਐਸ ਦੇ ਨਾਲ ਕਰ ਰਹੇ ਨੇ।
ਜੀ
ਤੇ ਮੈਂ ਹਰਪ੍ਰੀਤ ਸਿੰਘ ਜੀ ਨੂੰ ਪੁੱਛਣਾ ਚਾਹੁੰਦਾ, ਗਿਆਨੀ ਸਿੰਘ ਸਾਹਿਬ, ਤੁਸੀਂ ਪਹਿਲੀ ਗੱਲ ਤਾਂ ਇਹ ਨਹੀਂ ਕਰਨਾ ਚਾਹੀਦਾ ਸੀ, ਤੁਹਾਨੂੰ ਆਰ ਐਸ ਐਸ ਦੀ ਤੁਲਨਾ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਕਰਨੀ ਚਾਹੀਦੀ।
ਜੀ
ਚਲੋ ਤੁਸੀਂ ਕਹਿੰਦੇ ਹੋ ਕਿ ਆਰ ਐਸ ਐਸ ਵਧੀਆ ਆਰਗੇਨਾਈਜ਼ ਕਰਦੀ ਆ, ਉਹ ਵਧੀਆ ਪਿੱਚ ਤਿਆਰ ਕਰਦੀ ਆ ਬੀਜੇਪੀ ਲਈ, ਪਰ ਉਹਨਾਂ ਨੂੰ ਫਿਰ ਇਹ ਵੀ ਸੇਧ ਲੈਣੀ ਚਾਹੀਦੀ ਹੈ, ਜੇ ਉਹ ਆਰ ਐਸ ਐਸ ਤੋਂ ਹੀ ਸੇਧ ਲੈ ਕੇ ਚੱਲ ਰਹੇ ਨੇ ਜਥੇਦਾਰ ਸਾਹਿਬ, ਤਾਂ ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਆਰ ਐਸ ਐਸ ਨੇ ਕਦੇ ਬੀਜੇਪੀ ਜਾਂ ਬੀਜੇਪੀ ਦੇ ਲੀਡਰਾਂ ਨੂੰ ਪਾਣੀ ਪੀ ਪੀ ਨਹੀਂ ਭੰਡਿਆ, ਜਿਵੇਂ ਤੁਸੀਂ ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੰਡਦੇ ਹੋ।
ਹੂੰ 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 ਹੂੰ
ਜੇ ਆਰ ਐਸ ਐਸ ਤੋਂ ਹੀ ਸੇਧ ਲੈ ਕੇ ਚੱਲਦੇ ਹੋ ਤਾਂ ਫਿਰ ਘੱਟੋ ਘੱਟ ਉਹਨਾਂ ਦੀ ਇਹ ਵੀ ਸੇਧ ਲੈ ਲੈਣੀ ਚਾਹੀਦੀ ਆ।
ਪਰ ਉਹਨਾਂ ਨੇ ਉਦਾਹਰਨ ਨਹੀਂ ਦਿੱਤੀ ਸੀ ਕਿ ਆਰ ਐਸ ਐਸ ਪਿੱਚ ਇਹੋ ਜਿਹੀ ਤਿਆਰ ਕਰਕੇ ਦਿੰਦੀ ਹੈ, ਬੀਜੇਪੀ ਚੌਕੇ ਛੱਕੇ ਮਾਰੀ ਜਾਂਦੀ ਹੈ ਪੂਰੇ ਦੇਸ਼ 'ਚ। ਤੇ ਦੋ ਦਸੰਬਰ ਨੂੰ ਵੀ ਅਸੀਂ ਵੀ ਅਕਾਲ ਤਖਤ ਸਾਹਿਬ ਤੋਂ ਕੋਸ਼ਿਸ਼ ਕੀਤੀ ਕਿ shiromani akali dal ਦੇ ਲਈ ਪਿੱਚ ਤਿਆਰ ਕਰਕੇ ਦਈਏ, ਪਰ shiromani akali dal ਦੀ ਲੀਡਰਸ਼ਿਪ ਨੇ ਆਪ ਹੀ ਕਹੀਆਂ ਚੁੱਕ ਕੇ ਖੱਡੇ ਪੁੱਟ ਤੇ ਉਸ ਪਿੱਚ ਤੇ।
ਮੈਂ ਫਿਰ ਮੈਂ ਤੇ ਮੈਂ ਵੀ ਤਾਂ ਫਿਰ ਆਰ ਐਸ ਦੀ ਉਦਾਹਰਨ ਹੀ ਦੇ ਰਿਹਾ ਕਿ ਜੇ ਜੇ ਆਰ ਐਸ ਐਸ ਦੀ ਉਦਾਹਰਨ ਹੀ ਉਹਨਾਂ ਨੂੰ ਜ਼ਿਆਦਾ ਬਿਹਤਰ ਸਮਝ ਆਉਂਦੀ ਹੈ, ਮੈਂ ਵੀ ਆਰ ਐਸ ਦੀ ਉਦਾਹਰਨ ਹੀ ਦੇ ਰਿਹਾ ਕਿ ਭਾਈ ਜਿਹੜੀ ਆਰ ਐਸ ਐਸ ਨੂੰ ਤੁਸੀਂ ਬੀਜੇਪੀ ਨੂੰ ਤਕੜਾ ਕਰਨ ਲਈ ਸੋਹਲੇ ਗਾ ਰਹੇ ਹੋ, ਉਹਨਾਂ ਦੀ ਆਰਗੇਨਾਈਜ਼ ਨੂੰ, ਉਹਨਾਂ ਦੇ ਇੱਕ ਸਿਸਟਮ ਨੂੰ ਤੁਸੀਂ ਪਸੰਦ ਕਰ ਰਹੇ ਹੋ, ਉਹਨਾਂ ਦਾ ਇਹ ਵੀ ਸਿਸਟਮ ਦੇਖੋ ਕਿ ਉਹ ਕਦੇ ਬੀਜੇਪੀ ਜਾਂ ਬੀਜੇਪੀ ਲੀਡਰਸ਼ਿਪ ਨੂੰ ਪਾਣੀ ਪੀਪੀ ਨਹੀਂ ਕੋਸਦੇ ਰੋਜ਼।
ਹੂੰ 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 ਮਤਲਬ ਤੁਹਾਡਾ ਮਤਲਬ ਇਹ ਹੈ ਕਹਿਣ ਦਾ ਕਿ ਉਦਾਹਰਨ ਕਿਸੇ ਹੋਰ ਦੀ ਵੀ ਦਿੱਤੀ ਜਾ ਸਕਦੀ ਸੀ, ਮਿਸਾਲ ਉੱਥੇ ਆਰ ਐਸ ਐਸ ਦਾ ਜ਼ਿਕਰ ਕਰਨਾ ਜ਼ਰੂਰੀ ਨਹੀਂ ਸੀ।
ਬਿਲਕੁਲ, ਕਿਉਂਕਿ ਉਹਨਾਂ ਨੂੰ ਪਸੰਦ ਆ, ਉਹਨਾਂ ਦੀ ਆਰਗੇਨਾਈਜ਼ ਸਿਸਟਮ ਪਸੰਦ ਆ, ਤੇ ਜਿਹੜੀ ਚੀਜ਼ ਪਸੰਦ ਆ ਬੰਦਾ ਉਦਾਹਰਨ ਉਹਦੇ ਦਿੰਦਾ ਹੁੰਦਾ ਨਾ।
ਹੂੰ ਹੂੰ ਤਾਂ ਤੁਸੀਂ ਇਸ ਮਾਮਲੇ ਦੇ ਉੱਤੇ ਆਪਣੀ ਟਿੱਪਣੀ ਸਾਂਝੀ ਕੀਤੀ ਹੈ, ਸ਼ੁਕਰੀਆ ਜੀ। ਤੁਸੀਂ ਖੁਦ ਸੁਣਿਆ sarabjit singh jhinjer ਨੇ ਇਸ ਪਿੱਛੇ ਕੀ ਤਰਕ ਰੱਖਿਆ, ਕੀ ਦਲੀਲ ਰੱਖੀ ਹੈ ਕਿ ਉਹਨਾਂ ਨੂੰ ਕਿਉਂ ਇਤਰਾਜ਼ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਉਸਦੇ ਹੋਏ ਸਨਮਾਨ ਦਾ, ਔਰ ਖਾਸ ਕਰਕੇ ਉਹਨਾਂ ਦੀ ਇੱਕ ਆਰ ਐਸ ਐਸ ਦੀ ਦਿੱਤੀ ਉਦਾਹਰਨ ਵੀ shiromani akali dal ਦੀ ਲੀਡਰਸ਼ਿਪ ਨੂੰ ਇਸ ਕਰਕੇ ਚੁੱਭੀ ਹੈ। ਉਹ ਕਹਿੰਦੇ ਕਿ ਉਹਨਾਂ ਦਾ ਗੁਣਗਾਨ ਕਿਉਂ ਕਰਦੇ ਨੇ, ਆਰ ਐਸ ਐਸ ਦੇ ਇਲਾਵਾ ਹੋਰ ਕਿਹੜੀ ਗੱਲ ਦੀ ਉਦਾਹਰਨ ਕਿਉਂ ਨਹੀਂ ਦਿੱਤੀ ਸੀ ਜਾ ਸਕਦੀ। ਹੁਣ ਇੱਥੇ ਜ਼ਿਕਰ ਕਰਦਾ ਬਣਦਾ ਹੈ ਕਿ ਜ਼ਿਲ੍ਹਾ ਪਟਿਆਲਾ ਦੇ ਅੰਦਰ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮੇ ਨੂੰ ਮਾਮੂਲੀ ਹਰਫ ਨਾ ਸਮਝਿਆ ਜਾਵੇ, ਇਸ ਨੂੰ ਮੰਨਣ 'ਚ ਹੀ ਭਲਾਈ ਹੈ। ਜਿਹੜਾ ਵੀ ਹੁਕਮਨਾਮੇ ਤੋਂ ਇਨਕਾਰੀ ਹੋਵੇਗਾ ਗੁਰੂ ਪੰਥ ਤੋਂ ਫਟਕਾਰਿਆ ਤੇ ਦੁਤਕਾਰਿਆ ਜਾਵੇਗਾ। ਗਿਆਨੀ ਹਰਪ੍ਰੀਤ ਸਿੰਘ ਕਸਬਾ ਭੁੰਨਰਹੇੜੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਸ਼ੁਰੂ ਕੀਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸੱਤਾ ਤੇ ਸਨਮਾਨ ਬਹਾਲੀ ਦੀ ਲਹਿਰ ਸਮਾਗਮ 'ਚ ਪੁੱਜੇ ਸਨ। ਉਹਨਾਂ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨਹੀਂ ਹਾਂ, ਸਗੋਂ ਇਸ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਹਾਂ, ਪਰ ਇਸ ਲੀਡਰਸ਼ਿਪ ਨੂੰ ਇਸ ਦੀ ਗੱਲ ਦੀ ਸਮਝ ਨਹੀਂ ਆ ਸਕੀ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਸੀ ਕਿ ਜਿਸ ਤਰ੍ਹਾਂ ਆਰ ਐਸ ਐਸ ਤਾਕਤ ਦਿੰਦੀ ਹੈ, ਭਾਜਪਾ ਸਰਕਾਰ ਬਣਾਉਂਦੀ ਹੈ, ਉਸੇ ਤਰ੍ਹਾਂ ਪੰਥ ਦੀ ਤਾਕਤ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਬਣਾਵੇ, ਪਰ ਇਹ ਸਾਡੀ ਭਾਵਨਾ ਸਮਝ ਨਹੀਂ ਸਕੇ। ਉਹਨਾਂ ਕਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਵਾਲੇ ਸਿਰਫ ਦਸ ਬੰਦੇ ਨੇ, ਜਿਨ੍ਹਾਂ 'ਚੋਂ ਦੋ ਦਿੱਲੀ ਤੇ ਅੱਠ ਪੰਜਾਬ ਤੋਂ ਨੇ। ਉਹਨਾਂ ਕਿਹਾ ਕਿ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਇਸ ਲਈ ਗੁੰਮਰਾਹ ਹੋਈ ਲੀਡਰਸ਼ਿਪ ਸਮਝ ਜਾਵੇ ਕਿ ਨਵੇਂ ਜਥੇਦਾਰ ਲਗਾ ਕੇ ਵੀ ਦੋ ਦਸੰਬਰ ਵਾਲਾ ਹੁਕਮਨਾਮਾ ਕਿਸੇ ਵੀ ਸੂਰਤ ਵਿੱਚ ਬਦਲਣ ਵਾਲਾ ਨਹੀਂ ਹੈ, ਕਿਉਂਕਿ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਹੁਕਮਨਾਮਾ ਕਦੇ ਵੀ ਪੰਥ ਦੀਆਂ ਭਾਵਨਾਵਾਂ ਤੋਂ ਉਲਟ ਨਹੀਂ ਹੋ ਸਕਦਾ। ਇਹ ਗੱਲਾਂ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਤਕਰੀਰ ਵਿੱਚ ਕੀਤਾ। ਹਾਲਾਂਕਿ ਇਸ ਤੋਂ ਇਲਾਵਾ ਵੀ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ, ਪਰ ਇਹ ਮੋਟੀਆਂ ਗੱਲਾਂ ਸੀ। ਔਰ ਇਸ ਤੋਂ ਬਾਅਦ ਅਕਾਲੀ ਫੂਲਾ ਸਿੰਘ ਨਾਮ ਦਾ ਜਿਹੜਾ ਸਨਮਾਨ ਹੈ ਉਹ ਜਥੇਦਾਰ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦਿੱਤਾ ਗਿਆ। ਉਹਨਾਂ ਸਾਰੇ ਬਾਗੀ ਅਕਾਲੀ ਜਿਹੜੇ ਨੇ ਧੜੇ ਦੇ ਆਗੂ ਨੇ, ਜਿਸ ਵਿੱਚ ਬੀਬੀ ਜਗੀਰ ਕੌਰ ਨਜ਼ਰ ਆ ਰਹੇ ਨੇ, ਸੁਰਜੀਤ ਸਿੰਘ ਰੱਖੜਾ ਨਜ਼ਰ ਆ ਰਹੇ ਨੇ, ਪ੍ਰੋਫੈਸਰ prem singh chandumajra, ਹਰਿੰਦਰਪਾਲ ਸਿੰਘ ਚੰਦੂਮਾਜਰਾ ਤੇ ਹੋਰ ਜਿਹੜੀ ਲੀਡਰਸ਼ਿਪ ਹੈ ਸਮੁੱਚੀ ਉਹ ਨਜ਼ਰ ਆ ਰਹੀ ਹੈ, ਜਿਨ੍ਹਾਂ ਨੇ ਉੱਥੇ ਸਨਮਾਨ ਕੀਤਾ ਗਿਆਨੀ ਹਰਪ੍ਰੀਤ ਸਿੰਘ ਦਾ। ਔਰ ਉਸ ਸਨਮਾਨ ਨੂੰ ਲੈ ਕੇ ਖਾਸ ਕਰਕੇ ਪ੍ਰੋਫੈਸਰ prem singh chandumajra ਤੇ ਸਵਾਲ ਖੜੇ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ, ਔਰ ਉਹਨਾਂ ਨੇ ਜਿਹੜੀ ਗੱਲ ਉਸ ਪਿੱਛੇ ਦੱਸੀ ਹੈ ਕਿ ਕਿਉਂ ਅਸੀਂ ਕਹਿ ਰਹੇ ਹਾਂ ਕਿ ਉਹਨਾਂ ਦੇ ਹੱਥੋਂ ਸਨਮਾਨ ਨਹੀਂ ਸੀ ਹੋਣਾ ਚਾਹੀਦਾ, ਉਹ ਵੀ ਗੱਲ ਤੁਸੀਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਚੁੱਕੇ ਹਾਂ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ ਇਸ ਖਿੱਚੋਤਾਣ ਦੇ ਵਿੱਚ, ਇਸ ਬਿਆਨਬਾਜ਼ੀ ਦੇ ਵਿੱਚ ਕੌਣ ਆਪਣੀ ਥਾਂ ਦੇ ਉੱਤੇ ਠੀਕ ਚੱਲ ਰਿਹਾ ਹੈ ਤੇ ਕੌਣ ਗਲਤ ਚੱਲ ਰਿਹਾ ਹੈ, ਦਿਸ਼ਾ ਵੱਲ ਵੱਧ ਰਿਹਾ ਹੈ, ਉਸ ਬਾਰੇ ਤੁਹਾਡਾ ਕੀ ਨਜ਼ਰੀਆ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।